ਤੇ ਚੱਲ ਰਿਹਾ, ਇਹਨੂੰ ਵੇਖ ਕੇ ਤੁਸੀਂ ਕੀ ਕਹੋਗੇ, ਸਿੱਖ ਸਿਧਾਂਤਾਂ ਦਾ ਹਿੱਸਾ ਹੈ? ਬਿਲਕੁਲ ਵੀ ਨਹੀਂ। ਸਿੱਖੀ ਦੀ ਆੜ 'ਚ, ਦਮਾਲਿਆਂ ਦੀ ਆੜ 'ਚ, ਬਾਣਿਆਂ ਦੀ ਆੜ ਦੇ ਵਿੱਚ ਸਿੱਖੀ ਦੇ ਵਿੱਚ ਬਹੁਤ ਵੱਡਾ ਰਲਗੱਡ ਪੈਦਾ ਕੀਤਾ ਜਾ ਰਿਹਾ। ਸਾਨੂੰ ਜਿਸ ਚੀਜ਼ ਤੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਦੂਰ ਕੀਤਾ ਸੀਗਾ, ਸਨਾਤਨ ਮਤ ਦੇ ਨਾਲ ਜੋੜ ਕੇ ਪਤਾ ਹੀ ਨਹੀਂ ਕੀ ਕੁਛ ਅੱਜ ਸਿੱਖੀ ਦੇ ਵਿੱਚ ਵੱਡੀ ਘੁਸਪੈਠ ਹੋ ਰਹੀ ਆ। ਕਦੇ ਸਾਡੇ ਪੰਥਕ ਅਖਵਾਉਣ ਵਾਲਿਆਂ ਵੱਲੋਂ ਆਰਐਸਐਸ ਵਾਲਿਆਂ ਨਾਲ ਸਟੇਜਾਂ ਸਾਂਝੀਆਂ ਕੀਤੀਆਂ ਜਾਂਦੀਆਂ, ਕਦੇ ਵੱਡੇ ਵੱਡੇ ਦਮਾਲੇ ਬੰਨ੍ਹ ਕੇ ਆ ਹਵਨ ਨਾਲ। ਚਲੋ ਮੈਂ ਕਹਿਣਾ ਨਹੀਂ ਚਾਹੁੰਦਾ, ਉਹਨਾਂ ਦਾ ਧਰਮ ਹੈ, ਉਹਨਾਂ ਨੂੰ ਮੁਬਾਰਕ ਹੋਵੇ। ਨਾ ਤਾਂ ਅਸੀਂ ਮੂਰਤੀ ਪੂਜਾ ਕਰਦੇ ਹਾਂ, ਸਤਿਗੁਰੂ ਪਾਤਸ਼ਾਹ ਨੇ ਸਾਨੂੰ ਮੂਰਤੀ ਪੂਜਾ ਤੋਂ ਵੀ ਵਰਜਿਆ, ਨਾ ਅਸੀਂ ਫੋਟੋ ਦੇ ਪੁਜਾਰੀ ਹਾਂ। ਇੱਥੇ ਫੋਟੋਆਂ ਦੀ ਪੂਜਾ ਵੀ ਹੋ ਰਹੀ, ਮੂਰਤੀ ਦੀ ਪੂਜਾ ਵੀ ਹੋ ਰਹੀ, ਇੱਥੇ ਅੱਗ ਦੇ ਦੁਆਲੇ ਹਵਨ ਵੀ ਕੀਤਾ ਜਾ ਰਿਹਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਤਾਂ ਪਹਿਲੇ ਦਿਨ ਤੋਂ ਇਹਨਾਂ ਚੀਜ਼ਾਂ ਦਾ ਖੰਡਨ ਕੀਤਾ ਸੀ। ਪਰ ਵੇਖੋ ਕਿੱਡੀ ਵੱਡੀ ਪਲੈਨਿੰਗ ਦੇ ਨਾਲ, ਕਿੱਡੀ ਵੱਡੀ ਸਾਜ਼ਿਸ਼ ਦੇ ਨਾਲ ਅੱਜ ਸਿੱਖੀ ਵਿੱਚ ਆਹ ਘੁਸਪੈਠ ਹੋ ਰਹੀ ਹੈ। ਬੜੀ ਗੌਰ ਨਾਲ ਆਹ ਵੀਡੀਓ ਵੇਖੋ। ਇਹ ਸਾਨੂੰ ਮਿਲਗੋਭੇ ਬਣਾਉਣ ਦੀਆਂ ਸਾਜ਼ਿਸ਼ਾਂ, ਕਿਉਂਕਿ ਅਸੀਂ ਖਾਲਸੇ ਸਾਂ। ਖਾਲਸੇ ਦਾ ਮਤਲਬ ਕੀ ਹੈ? ਖਾਲਸ, ਸ਼ੁੱਧ। ਸਾਨੂੰ ਪਿਓਰਟੀ ਤੋਂ, ਸ਼ੁੱਧ ਤੋਂ ਆ ਕਿੱਦਾਂ ਮਿਲਾਵਟ ਵਾਲੇ ਬਣਾਉਣ ਦੇ ਯਤਨ ਹਰਿਦੁਆਰ ਵਿੱਚ ਹੋ ਰਹੇ ਆ। ਆ ਵੇਖੋ, ਕਦੋਂ ਜਾਗਾਂਗੇ ਸਿੱਖੋ, ਕਦੋਂ ਸੁਚੇਤ ਹੋਵਾਂਗੇ? ਸਾਨੂੰ ਜਾਗਣਾ ਪਏਗਾ। ਅਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਦੇ ਉਪਾਸਕ ਹਾਂ। ਜੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਦੀ ਗੱਲ ਕਰਦੇ ਹਾਂ ਤੇ ਕਈਆਂ ਨੂੰ ਚੁੱਭਦੀਆਂ ਨੇ ਗੱਲਾਂ, ਹਾਂ ਹਾਂ, ਕੱਲਾ ਹੀ ਗੁਰੂ ਗ੍ਰੰਥ ਸਾਹਿਬ ਕਿਉਂ? ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਮੁਤਾਬਕ ਚੱਲਾਂਗੇ।